ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਵੱਲੋਂ ਸਵਾਲ ਚੁੱਕੇ ਗਏ ਹੈਗੇ ਆ, ਉਹ ਕਹਿੰਦੇ ਸਰਕਾਰ ਧੱਕੇ ਕਰ ਰਹੀ bikram majithia ਖਾਸ ਲੈ ਕੇ।
ਦੇਖੋ, ਇਹ ਦਰਦ ਤਾਂ ਉਹਨਾਂ ਦਾ ਝਲਕਣਾ ਹੀ ਸੀਗਾ।
ਜੀ ਜੀ।
ਪਹਿਲਾਂ ਜਦੋਂ ਸਰਕਾਰ ਸੀਗੀ ਤੇ ਗੁਟਕਾ ਸਾਹਿਬ ਨੂੰ ਮੱਥਾ ਨਾਲ ਲਾ ਕੇ ਆਏ ਸੀਗੇ ਕਿ ਮੈਂ ਨਸ਼ੇ ਦੇ ਤਸਕਰਾਂ ਨੂੰ ਅੰਦਰ ਬੰਦ ਕਰ ਦੂੰਗਾ, ਨਸ਼ਾ ਖਤਮ ਕਰ ਦੂੰਗਾ, ਤੇ ਸਰਕਾਰ ਆਉਣ ਸਾਰ ਗਿਰਗਿਟ ਵਾਂਗੂ ਰੰਗ ਬਦਲ ਗਏ ਤੇ ਉਹਨਾਂ ਹੀ ਨਸ਼ੇ ਤਸਕਰਾਂ ਨੂੰ ਉਹ ਪ੍ਰੋਟੈਕਟ ਕਰਨ ਲੱਗ ਗਏ, ਉਹਨਾਂ ਨਾਲ ਬਿਠਾ ਕੇ ਡਿਨਰ ਔਰ ਪਾਰਟੀਆਂ ਕਰਨ ਲੱਗ ਗਏ। ਸੋ ਅੱਜ ਜੇ ਉਹਨਾਂ ਦੇ ਉੱਪਰ ਕਾਰਵਾਈ ਹੋ ਰਹੀ ਹੈ, ਜਿਹੜੇ ਬੰਦੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਬੰਦਿਆਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ, ਪੰਜਾਬ ਦੇ ਵਿੱਚ ਲੁੱਟ ਖਸੁੱਟ ਕੀਤੀ, ਤੇ ਅੱਜ ਉਹਨਾਂ ਦਾ ਹੀ ਦਰਦ ਤਾਂ ਝਲਕਣਾ ਹੀ ਸੀਗਾ, ਇਹ ਤਾਂ ਪਤਾ ਹੀ ਸੀਗਾ। ਉਹ ਤਕਰੀਬਨ ਮਹੀਨਾ ਚੁੱਪ ਕਿਵੇਂ ਬੈਠੇ ਰਹੇ, ਇਹ ਤਾਂ ਇਹ ਸਮਝ
ਵੱਲੋਂ ਸਵਾਲ ਚੁੱਕੇ ਗਏ ਹੈਗੇ ਆ, ਉਹ ਕਹਿੰਦੇ ਸਰਕਾਰ ਧੱਕੇ ਕਰ ਰਹੀ bikram majithia ਖਾਸ ਲੈ ਕੇ।
ਦੇਖੋ, ਇਹ ਦਰਦ ਤਾਂ ਉਹਨਾਂ ਦਾ ਝਲਕਣਾ ਹੀ ਸੀਗਾ।
ਜੀ ਜੀ।
ਪਹਿਲਾਂ ਜਦੋਂ ਸਰਕਾਰ ਸੀਗੀ ਤੇ ਗੁਟਕਾ ਸਾਹਿਬ ਨੂੰ ਮੱਥਾ ਨਾਲ ਲਾ ਕੇ ਆਏ ਸੀਗੇ ਕਿ ਮੈਂ ਨਸ਼ੇ ਦੇ ਤਸਕਰਾਂ ਨੂੰ ਅੰਦਰ ਬੰਦ ਕਰ ਦੂੰਗਾ, ਨਸ਼ਾ ਖਤਮ ਕਰ ਦੂੰਗਾ, ਤੇ ਸਰਕਾਰ ਆਉਣ ਸਾਰ ਗਿਰਗਿਟ ਵਾਂਗੂ ਰੰਗ ਬਦਲ ਗਏ ਤੇ ਉਹਨਾਂ ਹੀ ਨਸ਼ੇ ਤਸਕਰਾਂ ਨੂੰ ਉਹ ਪ੍ਰੋਟੈਕਟ ਕਰਨ ਲੱਗ ਗਏ, ਉਹਨਾਂ ਨਾਲ ਬਿਠਾ ਕੇ ਡਿਨਰ ਔਰ ਪਾਰਟੀਆਂ ਕਰਨ ਲੱਗ ਗਏ। ਸੋ ਅੱਜ ਜੇ ਉਹਨਾਂ ਦੇ ਉੱਪਰ ਕਾਰਵਾਈ ਹੋ ਰਹੀ ਹੈ, ਜਿਹੜੇ ਬੰਦੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਬੰਦਿਆਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ, ਪੰਜਾਬ ਦੇ ਵਿੱਚ ਲੁੱਟ ਖਸੁੱਟ ਕੀਤੀ, ਤੇ ਅੱਜ ਉਹਨਾਂ ਦਾ ਹੀ ਦਰਦ ਤਾਂ ਝਲਕਣਾ ਹੀ ਸੀਗਾ, ਇਹ ਤਾਂ ਪਤਾ ਹੀ ਸੀਗਾ। ਉਹ ਤਕਰੀਬਨ ਮਹੀਨਾ ਚੁੱਪ ਕਿਵੇਂ ਬੈਠੇ ਰਹੇ, ਇਹ ਤਾਂ ਇਹ ਸਮਝ
ਵੱਲੋਂ ਸਵਾਲ ਚੁੱਕੇ ਗਏ ਹੈਗੇ ਆ, ਉਹ ਕਹਿੰਦੇ ਸਰਕਾਰ ਧੱਕੇ ਕਰ ਰਹੀ bikram majithia ਖਾਸ ਲੈ ਕੇ।
ਦੇਖੋ, ਇਹ ਦਰਦ ਤਾਂ ਉਹਨਾਂ ਦਾ ਝਲਕਣਾ ਹੀ ਸੀਗਾ।
ਜੀ ਜੀ।
ਪਹਿਲਾਂ ਜਦੋਂ ਸਰਕਾਰ ਸੀਗੀ ਤੇ ਗੁਟਕਾ ਸਾਹਿਬ ਨੂੰ ਮੱਥਾ ਨਾਲ ਲਾ ਕੇ ਆਏ ਸੀਗੇ ਕਿ ਮੈਂ ਨਸ਼ੇ ਦੇ ਤਸਕਰਾਂ ਨੂੰ ਅੰਦਰ ਬੰਦ ਕਰ ਦੂੰਗਾ, ਨਸ਼ਾ ਖਤਮ ਕਰ ਦੂੰਗਾ, ਤੇ ਸਰਕਾਰ ਆਉਣ ਸਾਰ ਗਿਰਗਿਟ ਵਾਂਗੂ ਰੰਗ ਬਦਲ ਗਏ ਤੇ ਉਹਨਾਂ ਹੀ ਨਸ਼ੇ ਤਸਕਰਾਂ ਨੂੰ ਉਹ ਪ੍ਰੋਟੈਕਟ ਕਰਨ ਲੱਗ ਗਏ, ਉਹਨਾਂ ਨਾਲ ਬਿਠਾ ਕੇ ਡਿਨਰ ਔਰ ਪਾਰਟੀਆਂ ਕਰਨ ਲੱਗ ਗਏ। ਸੋ ਅੱਜ ਜੇ ਉਹਨਾਂ ਦੇ ਉੱਪਰ ਕਾਰਵਾਈ ਹੋ ਰਹੀ ਹੈ, ਜਿਹੜੇ ਬੰਦੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਬੰਦਿਆਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ, ਪੰਜਾਬ ਦੇ ਵਿੱਚ ਲੁੱਟ ਖਸੁੱਟ ਕੀਤੀ, ਤੇ ਅੱਜ ਉਹਨਾਂ ਦਾ ਹੀ ਦਰਦ ਤਾਂ ਝਲਕਣਾ ਹੀ ਸੀਗਾ, ਇਹ ਤਾਂ ਪਤਾ ਹੀ ਸੀਗਾ। ਉਹ ਤਕਰੀਬਨ ਮਹੀਨਾ ਚੁੱਪ ਕਿਵੇਂ ਬੈਠੇ ਰਹੇ, ਇਹ ਤਾਂ ਇਹ ਸਮਝ
ਵੱਲੋਂ ਸਵਾਲ ਚੁੱਕੇ ਗਏ ਹੈਗੇ ਆ, ਉਹ ਕਹਿੰਦੇ ਸਰਕਾਰ ਧੱਕੇ ਕਰ ਰਹੀ bikram majithia ਖਾਸ ਲੈ ਕੇ।
ਦੇਖੋ, ਇਹ ਦਰਦ ਤਾਂ ਉਹਨਾਂ ਦਾ ਝਲਕਣਾ ਹੀ ਸੀਗਾ।
ਜੀ ਜੀ।
ਪਹਿਲਾਂ ਜਦੋਂ ਸਰਕਾਰ ਸੀਗੀ ਤੇ ਗੁਟਕਾ ਸਾਹਿਬ ਨੂੰ ਮੱਥਾ ਨਾਲ ਲਾ ਕੇ ਆਏ ਸੀਗੇ ਕਿ ਮੈਂ ਨਸ਼ੇ ਦੇ ਤਸਕਰਾਂ ਨੂੰ ਅੰਦਰ ਬੰਦ ਕਰ ਦੂੰਗਾ, ਨਸ਼ਾ ਖਤਮ ਕਰ ਦੂੰਗਾ, ਤੇ ਸਰਕਾਰ ਆਉਣ ਸਾਰ ਗਿਰਗਿਟ ਵਾਂਗੂ ਰੰਗ ਬਦਲ ਗਏ ਤੇ ਉਹਨਾਂ ਹੀ ਨਸ਼ੇ ਤਸਕਰਾਂ ਨੂੰ ਉਹ ਪ੍ਰੋਟੈਕਟ ਕਰਨ ਲੱਗ ਗਏ, ਉਹਨਾਂ ਨਾਲ ਬਿਠਾ ਕੇ ਡਿਨਰ ਔਰ ਮੀ- ਪਾਰਟੀਆਂ ਕਰਨ ਲੱਗੇ। ਸੋ ਅੱਜ ਜੇ ਉਹਨਾਂ ਦੇ ਉੱਪਰ ਕਾਰਵਾਈ ਹੋ ਰਹੀ ਹੈ, ਜਿਹੜੇ ਬੰਦੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਬੰਦਿਆਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ, ਪੰਜਾਬ ਦੇ ਵਿੱਚ ਲੁੱਟ ਖਸੁੱਟ ਕੀਤੀ, ਤੇ ਅੱਜ ਉਹਨਾਂ ਦਾ ਇਹ ਦਰਦ ਤਾਂ ਝਲਕਣਾ ਹੀ ਸੀਗਾ, ਇਹ ਤਾਂ ਪਤਾ ਹੀ ਸੀਗਾ। ਉਹ ਆ ਤਕਰੀਬਨ ਮਹੀਨਾ ਚੁੱਪ ਕਿਵੇਂ ਬੈਠੇ ਰਹੇ, ਇਹ ਤਾਂ ਇਹ ਸਮਝ।